ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਰਹਿਣੀ ਦੇ ਇਕਵੰਜਾ ਚੋਣਵੇਂ ਅਸੂਲ, ਜਿਨ੍ਹਾਂ ਵਿੱਚੋਂ ਅਸੀਂ ਵੀਹ ਜਿਹੜੇ ਨੇ ਅਸੂਲ ਜਿਹੜੇ ਨੇ ਗੁਰਸਿੱਖੀ ਦੇ ਤੁਹਾਡੇ ਨਾਲ ਜਿਹੜੇ ਆ ਉਹ ਸਾਂਝੇ ਕਰ ਚੁੱਕੇ ਹਾਂ। ਅਗਲੇ ਜਿਹੜੇ ਅਸੂਲ ਨੇ ਗੁਰਸਿੱਖੀ ਦੇ, ਅਸੀਂ ਦੇਖਦੇ ਹਾਂ ਕਿ ਉਹ ਜਿਹੜੇ ਆ ਉਹ ਬਾਬਾ ਜੀ ਨੇ ਸਾਨੂੰ ਕਿਹੜੇ ਦੱਸੇ ਹਨ। ਜਦੋਂ ਪੰਥ ਤੇ ਭੀੜ ਬਣੇ ਤਾਂ ਤਨ, ਮਨ ਅਤੇ ਧਨ ਪੰਥ ਤੋਂ ਅਰਪਿਤ ਕਰ ਦੇਣਾ ਚਾਹੀਦਾ ਹੈ। ਸਿੱਖੀ ਵਿੱਚ ਸੇਵਾ ਨੂੰ ਬੜਾ ਮਾਣ ਪ੍ਰਾਪਤ ਹੈ। ਇਸ ਲਈ ਲੰਗਰ ਅਤੇ ਸਾਧ ਸੰਗਤ ਦੇ ਜੋੜਿਆਂ ਦੀ ਹੱਥੀਂ ਸੇਵਾ ਕਰਨੀ। ਕਰਮ ਕਾਂਡ ਦਾ ਕੋਈ ਕਰਮ ਨਾ ਕਰਨਾ। ਸਰਾਧ ਕਰਨੇ, ਪਿੰਡ ਭਰਾਉਣੇ ਸਭ ਮਨਮਤ ਹਨ। ਪੰਜਾਂ ਪਿਆਰਿਆਂ ਨੂੰ ਗੁਰੂ ਰੂਪ ਦਾ ਦਰਜਾ ਪ੍ਰਾਪਤ ਹੈ। ਇਸ ਲਈ ਪੰਜਾਂ ਪਿਆਰਿਆਂ ਦਾ ਪੂਰਨ ਸਤਿਕਾਰ ਕਰਨਾ। ਵਿਆਹ ਸ਼ਾਦੀਆਂ ਸਮੇਂ ਗੰਦੇ ਗੀਤਾਂ ਦੀ ਥਾਂ ਸ਼ਬਦ ਕੀਰਤਨ ਦੇ ਰਿਕਾਰਡ ਲਗਾਉਣਾ। ਪੰਜਾਂ ਦੂਤਾਂ ਦਾ ਸੰਘਾਰ ਕਰਨਾ ਅਤੇ ਸਦਾ ਨਿਮਰਤਾ ਅਤੇ ਨਿਰਮਾਨਤਾ ਰੱਖਣੀ। ਦੁੱਖ ਸੁੱਖ ਨੂੰ ਇੱਕੋ ਜਿਹਾ ਕਰਕੇ ਮੰਨਣਾ ਅਤੇ ਸਦਾ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਰਾਜੀ ਰਹਿਣਾ। ਸਦਾ ਨੇਕੀ ਦੇ ਰਾਹ ਤੇ ਚੱਲਣਾ, ਕਿਸੇ ਦਾ ਬੁਰਾ ਨਾ ਚਿਤਵਣਾ ਅਤੇ ਨਿੰਦਾ, ਚੁਗਲੀ, ਈਰਖਾ ਅਤੇ ਦਵੈਸ਼ ਦਾ ਆਪਣੇ ਮਨੋਂ ਤਿਆਗ ਕਰਨਾ। ਸੰਸਾਰ ਨਾਸ਼ਵੰਤ ਹੈ, ਮਾਇਆ ਵਿੱਚ ਵਿਚਰਦਿਆਂ ਹੋਇਆਂ ਵੀ ਇਸ ਤੋਂ ਨਿਰਲੇਪ ਰਹਿਣਾ। ਛਲ, ਫਰੇਬ ਅਤੇ ਕਪਟ ਨੂੰ ਤਿਆਗਣਾ ਅਤੇ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰਸਿੱਖੀ ਦੇ ਚੋਣਵੇਂ ਦਸ ਅਸੂਲ। ਬਾਕੀ ਦੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਆਪਣੀ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।